ਪੁਲਿਸ ਫੋਰਸ ਦੇ ਉੱਤੇ ਹਮਲਾ ਕਰ ਦਿੱਤਾ, ਜਿਹਦੇ ਵਿੱਚ ਸਾਡੇ ਜਿਹੜੇ ਮੁਲਾਜ਼ਮ ਹੈ ਉਹਨਾਂ ਦੇ ਇੰਜਰੀਜ਼ ਹੋਈਆਂ ਨੇ। ਸਾਡੇ ਡਿਪਟੀ ਸਾਹਿਬ ਹੈੱਡਕੁਆਟਰ ਰਾਹੁਲ ਭਾਰਦਵਾਜ ਜੀ, ਉਹਨਾਂ ਦੇ ਬਾਂਹ ਤੇ ਜਿੱਥੇ ਫਰੈਕਚਰ ਹੋਇਆ, ਉਹਨਾਂ ਦੇ ਗਨਮੈਨ ਨੂੰ ਵੀ ਸੱਟਾਂ ਲੱਗੀਆਂ ਨੇ।
ਕੁੱਲ ਜ਼ਮੀਨ ਛੇ ਸੌ ਕਿੱਲਾ ਹੈ, ਸੱਤ ਸੌ ਘੁਮਾ ਕਹਿੰਦੇ ਆ, ਛੇ ਸੌ ਕਿੱਲਾ ਲਗਭਗ ਉਹਦਾ ਬਣ ਜੂ।
ਆਏ ਸੀ ਤੇ ਬਿਲਕੁਲ ਪੂਰੀ ਤਿਆਰੀ ਦੇ ਨਾਲ ਆਏ ਸੀਗੇ ਅਟੈਕ ਕਰਨ। ਜਦੋਂ ਜਿਹੜੀ ਪੂਰੀ ਤਿਆਰੀ ਦੇ ਨਾਲ ਆਏ ਸੀ ਵੀ ਅੱਜ ਜਿਹੜੀ ਫੋਰਸ ਦੇ ਉੱਤੇ ਅਟੈਕ ਕਰਨਾ ਹੀ ਕਰਨਾ।
ਪਹਿਲਾਂ ਲੋਕਾਂ ਨੂੰ ਕਿਹਾ ਵੀ ਤੁਹਾਡੀ ਜ਼ਮੀਨਾਂ ਤੁਸੀਂ ਆਬਾਦ ਕਰ ਲਓ, ਮਾਲਕੀ ਹੱਕ ਦੇਵਾਂਗੇ। ਉਹਨੂੰ ਸੌ ਸੌ ਸਾਲ ਤੋਂ ਵੱਧ ਹੋ ਗਏ, ਉਹ ਮਾਲਕੀ ਹੱਕ ਨਹੀਂ ਦਿੱਤੇ ਜਿਹਨੇ ਆਬਾਦ ਕਰ ਕੀਤੀ ਹੈ। ਉਹ ਚ ਫਿਰੋਜ਼ਪੁਰ ਆਉਂਦਾ ਹੈ, ਅੰਮ੍ਰਿਤਸਰ ਆਉਂਦਾ ਹੈ, ਗੁਰਦਾਸਪੁਰ ਆਉਂਦਾ, ਉਹ ਸਾਰੇ ਸਾਰੇ ਜ਼ਿਲ੍ਹਿਆਂ 'ਚ ਜਿਹੜੀ।
ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਪਿੰਡ ਜਿਉਂਦ ਵਿੱਚ ਕਿਸਾਨ ਅਤੇ ਪੁਲਿਸ ਫੋਰਸ ਹੋਏ ਆਹਮਣੋ ਸਾਹਮਣੇ। ਪਿੰਡ ਜਿਉਂਦ ਵਿੱਚ ਹੋਈ ਇਸ ਘਟਨਾ ਦੀ ਪੂਰੀ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਆਓ ਆਪਾਂ ਇਸ ਵੀਡੀਓ ਨੂੰ ਅੱਗੇ ਦੇਖਦੇ ਹਾਂ।
ਪਹਿਲਾਂ ਲੋਕਾਂ ਨੂੰ ਕਿਹਾ ਵੀ ਤੁਹਾਡੀ ਜ਼ਮੀਨਾਂ ਤੁਸੀਂ ਆਬਾਦ ਕਰ ਲਓ, ਮਾਲਕੀ ਹੱਕ ਦੇਵਾਂਗੇ। ਉਹਨੂੰ ਸੌ ਸੌ ਸਾਲ ਤੋਂ ਵੱਧ ਹੋ ਗਏ, ਉਹ ਮਾਲਕੀ ਹੱਕ ਨਹੀਂ ਦਿੱਤੇ ਜਿਹਨੇ ਆਬਾਦ ਕਰ ਕੀਤੀ ਹੈ। ਉਹ ਚ ਫਿਰੋਜ਼ਪੁਰ ਆਉਂਦਾ ਹੈ, ਅੰਮ੍ਰਿਤਸਰ ਆਉਂਦਾ ਹੈ, ਗੁਰਦਾਸਪੁਰ ਆਉਂਦਾ, ਉਹ ਸਾਰੇ ਸਾਰੇ ਜ਼ਿਲ੍ਹਿਆਂ 'ਚ। ਜਿਹੜੀ ਮੁਸਲਮਾਨ ਇੱਥੋਂ ਉੱਜੜ ਕੇ ਗਏ ਭਰਾ ਸਾਡੇ, ਉਹਨਾਂ ਦੀ ਜ਼ਮੀਨ ਜਿਹੜੀ ਇੱਥੇ ਆਈ ਦਿੱਤੀ ਕਿਸੇ ਨੂੰ, ਉਹ ਨਾਂ ਨਹੀਂ ਚੜਾਈ, ਉਹਨੂੰ ਨਜ਼ੂਲ ਦੀ ਜ਼ਮੀਨ ਕਹੀ ਜਾਂਦੇ ਆ। ਕੋਈ ਸ਼ਾਮਲਾਟ ਤੇ ਬੈਠੇ ਸਾਡੇ ਮਜ਼ਦੂਰ ਬੈਠੇ, ਜਦੋਂ ਜਗ੍ਹਾ ਨਹੀਂ ਉਹਨੂੰ ਦਿੱਤੀ ਪੰਜ ਮਰਲੇ, ਉਹ ਸ਼ਾਮਲਾਟ 'ਚ ਬਾਈ ਬੈਠੇ ਝੁੱਗਿਆ ਜਾਂ ਮਾੜਾ ਮੋਟਾ ਕੱਚਾ ਬਿੱਲਾ ਜਿਹਾ ਜਿਹਾ ਵੀ ਪਿਆ ਉਹਨਾਂ ਤੋਂ। ਉਹ ਸਾਰੀ ਜ਼ਮੀਨ ਰਿਕਾਰਡ 'ਚ ਲਿਆ ਕੇ ਇਹਨੂੰ ਭਵਕ ਦੀਆਂ ਮੰਡੀਆਂ ਦਾ ਨਾਂ ਦਿੱਤਾ, ਭਵਕ ਦੀਆਂ ਜਿਵੇਂ ਬਹੁਤ ਕਮਾਲ ਦੀਆਂ ਮੰਡੀਆਂ, ਉਹ ਬਾਹਰਾਂ ਨੂੰ ਕਹਿਣਾ ਵੀ ਆਜੋ ਲੈ ਲਓ, ਤੇ ਉਹ ਸਾਰੀ ਜ਼ਮੀਨ ਸਰਕਾਰ ਆਪਦੇ ਨਾਂ ਚੜਾ ਰਹੀ ਹੈ। ਦੱਸਦੇ ਤਾਂ ਪਤਾ ਤਾਂ ਬਾਅਦ ਚ ਲੱਗਦਾ ਸਾਰੀ ਚੜਾ ਲਈ ਹੋਵੇ, ਨਹੀਂ ਚੜਾਈ ਤਾਂ ਚੜਾ ਲਵਾਂਗੇ ਜਦੋਂ ਰਿਕਾਰਡ ਬਣਾ ਲਿਆ। ਰਿਕਾਰਡ ਉਹਦਾ ਸਾਰਾ ਉਹਨਾਂ ਨੇ ਲੈ ਲਿਆ। ਆਹ ਤਾਂ ਇਹਦਾ ਸ਼ੁਰੂਆਤ ਆ ਉੱਥੋਂ ਵੀ, ਪਹਿਲਾਂ ਇੱਥੋਂ ਭੰਨੋ ਫਿਰ ਗਾਹਾਂ ਭੰਨ ਲਾਂਗੇ। ਤੇ ਜਦੋਂ ਬਾਹਰਲੀਆਂ ਕੰਪਨੀਆਂ ਨੇ ਆ ਕੇ ਜ਼ਮੀਨ ਲੈਣੀ ਹੈ, ਜਿਹੜਾ ਭਾਈ ਦੋ ਸੌ ਸਾਲ ਦਾ ਬੈਠਾ, ਤਿੰਨ ਪੀੜ੍ਹੀਆਂ ਉੱਥੇ ਉਹਦੀਆਂ ਗੁਜ਼ਰੀਆਂ, ਉਹ ਮਰੇ ਤੋਂ ਬਿਨਾਂ ਜ਼ਮੀਨ ਕਿਵੇਂ ਛੱਡੂ? ਜ਼ਮੀਨ ਲੈਣੇ ਪਹਿਲਾਂ ਮਾਰ ਦਿਆਂ ਨੂੰ। ਇਹ ਕਹਿੰਦੇ ਰੋੜੇ ਲਿਆਏ, ਅਸੀਂ ਨਹੀਂ ਰੋੜੇ ਲਿਆਉਂਦੇ, ਮਾਰਨ ਗੋਲੀਆਂ, ਅਸੀਂ ਲਾਈਨ ਬਣਾ ਕੇ ਖੜਦੇ ਹਾਂ। ਮਾਰ ਲੈਣ, ਉਹ ਤੋਂ ਬਾਅਦ ਜਦੋਂ ਸਾਰਿਆਂ ਨੂੰ ਮਾਰਤਾ, ਫਿਰ ਇਹਨਾਂ ਦੀ ਹੋਈ ਆ, ਸਾਡੇ ਵਾਲੀ ਵੀ ਇਹਨਾਂ ਦੀ ਹੋਈ ਆ, ਇਕੱਲੇ ਸਰਦਾਰਾਂ ਵਾਲੀ ਕਿਉਂ?
ਇਹ ਜਿਸ ਤਰ੍ਹਾਂ ਇਹ ਦੱਸਿਆ ਜਾ ਰਿਹਾ ਵੀ
ਤੇ ਜੇ ਉਹ ਕਹਿਣ ਵੀ ਨਹੀਂ ਆਏ ਤੁਹਾਡੇ ਜਿਉਂਦੇ ਵੀ ਰਹਿਣ ਦੇਣਾ ਤੁਹਾਨੂੰ, ਕੁਛ ਨੂੰ ਕੁਛ ਨੂੰ ਮਾਰ ਵੀ ਦੇਣਾ, ਜ਼ਮੀਨਾਂ 'ਚ ਵੜਾਂਗੇ, ਟੋਟਲ ਮਰਾਂਗੇ, ਉਦੋਂ ਬਾਅਦ ਜ਼ਮੀਨਾਂ ਇਹਨਾਂ ਦੀਆਂ, ਉਦੋਂ ਬਿਨਾਂ ਸਾਡੀਆਂ ਹੈਗੀਆਂ ਮਰਾਂਗੇ, ਤੁਹਾਡੇ ਵਾਲੇ ਕੋਈ ਹੋਰ ਕੋਈ ਰਾਹ ਨਹੀਂ।
ਜਿਸ ਤਰ੍ਹਾਂ ਮਰੱਬੇ ਬੰਦੀ ਨੂੰ ਕਿਹਾ ਜਾ ਰਿਹਾ ਵੀ ਜ਼ਿਮੀਂਦਾਰਾਂ ਤੇ ਸਰਦਾਰਾਂ ਦਾ ਰੌਲਾ ਮਰੱਬੇ ਬੰਦੀ ਨੂੰ ਲੈ ਕੇ।
ਕਿੰਨੇ ਵਾਰੀ ਹੈ ਜੇ ਸਰਕਾਰ ਹੈ, ਇਹਨਾਂ ਦਾ ਕੋਈ ਜ਼ਿਮੀਂਦਾਰਾਂ ਦਾ ਰੌਲਾ ਨਿਬੇੜ ਦਿੰਦੇ। ਅਸੀਂ ਹੁਣ ਵੀ ਤਿਆਰ ਹਾਂ ਵੀ ਜੇ ਨਿਬੇੜਨਾ। ਮੈਂ ਇੱਥੇ ਆਇਆ, ਮੈਂ ਕਿਹਾ ਵੀ ਆਹ ਰੌਲਾ ਤੁਹਾਡਾ ਕਿਤੇ ਵੱਡਾ ਪੈ ਜਾਊ, ਬੰਦੇ ਨੁਕਸਾਨੇ ਜਾਣਗੇ, ਇਹਨੂੰ ਬੈਠ ਕੇ ਨਿਬੇੜ ਲਓ। ਜਾਂਦੀ ਸਰਦਾਰਾਂ ਵਾਲੇ ਪਾਸੋਂ ਇੱਕ ਹਿੱਸਾ, ਉਹ ਕਹਿੰਦੇ ਸਾਨੂੰ ਕਿੱਲੇ ਮਗਰ ਢਾਈ ਲੱਖ ਦਵਾ ਦਿਓ। ਅਸੀਂ ਇੱਧਰ ਵੀ ਬਣਾ ਲਏ, ਕੁਛ ਇੱਧਰ ਵਾਲੇ ਵਿੱਚ ਆ ਗਏ, ਕੁਛ ਉੱਧਰ ਵਾਲੇ ਆ ਗਏ, ਜਿਹੜੇ ਰੌਲਾ ਪਾਉਣ ਵਾਲੇ ਹੁੰਦੇ ਆ, ਉਹਨਾਂ ਨੇ ਫੇਰ ਰੌਲਾ ਪਾਤਾ, ਸਮਝੌਤਾ ਨਹੀਂ ਸਿਰੇ ਹੋਣ ਦਿੱਤਾ।
ਕੁੱਲ ਕਿੰਨੀ ਜ਼ਮੀਨ ਹੈ ਜੀ ਇਹ?
ਕੁੱਲ ਜ਼ਮੀਨ ਛੇ ਸੌ ਕਿੱਲਾ ਹੈ, ਸੱਤ ਸੌ ਘੁਮਾ ਕਹਿੰਦੇ ਆ, ਛੇ ਸੌ ਕਿੱਲਾ ਲਗਭਗ ਉਹਦਾ ਬਣ ਜੂ।
ਜੀ।
ਯਾਨੀ ਸੱਤ ਸੌ ਘੁਮਾ ਜ਼ਮੀਨ ਹੈ ਜਿਹੜੀ ਤੇ ਆ ਮੁਰੱਬੇਬੰਦੀ ਕਰਕੇ ਸਰਦਾਰਾਂ ਨੂੰ ਮਾਲਕ ਬਣਾਉਣਾ ਹੈ। ਪਹਿਲਾਂ ਸਰਦਾਰਾਂ ਕੋਲੇ ਥੋੜੀ ਜ਼ਮੀਨ ਹੈ। ਜੇ ਭਾਈ ਕੋਈ ਆਪਦੀ ਵੇਚੀ ਬੈਠਾ, ਬੜਾ ਗਰੀਬ ਹੋ ਗਿਆ ਸਰਦਾਰ, ਅਸੀਂ ਭਰੱਪੇ ਤੌਰ ਤੇ ਛੱਡ ਦਿੰਦੇ, ਉਹਨੂੰ ਦਵਾ ਦਿੰਦੇ ਆ, ਸਮਝੌਤਾ ਤਾਂ ਕਰਨ ਕੋਈ। ਹੁਣ ਫੋਰਸ ਦੇ ਜ਼ੋਰ, ਡਾਂਗਾਂ ਦੇ ਜ਼ੋਰ, ਯਾਰ ਗੋਲੀ ਦੇ ਜ਼ੋਰ, ਅਥਰੂ ਗੈਸ ਦੀਆਂ ਗੱਡੀਆਂ ਲਿਆ ਕੇ ਇਹ ਸਾਰਾ ਕੁਝ ਲਿਆਈ ਬੈਠੇ ਆ, ਸਾਰਾ ਕੁਝ ਇਹਨਾਂ ਕੋਲ। ਸਾਡਾ ਮੁਕਾਬਲਾ ਕੀ ਹੈ? ਜੇ ਸਾਨੂੰ ਡਾਂਗਾਂ ਨਾਲ ਬਣਦੇ, ਅਸੀਂ ਰੋੜਿਆਂ ਨਾਲ ਆਪਦੀ ਸੁਰੱਖਿਆ ਤਾਂ ਕਰ ਸਕਦੇ ਹਾਂ। ਇਹ ਕਹਿੰਦੇ ਰੋੜਿਆ, ਇੱਥੇ ਕਹੀ ਜਾਂਦੇ ਪੈਟਰੋਲ ਬੰਬ ਹੈ, ਹੁਣ ਉਹ ਮੁੱਕਰੀ ਜਾਂਦੇ, ਕਹਿੰਦੇ ਨਹੀਂ ਨਹੀਂ ਅਸੀਂ ਤਾਂ ਰੋੜੇ ਕਿਹਾ ਸੀ। ਮੈਂ ਉਹ ਪਹਿਲਾਂ ਉਹਦੇ ਤੁਰਤੀ ਮੇਰੀ ਵੀਡੀਓ ਬਣੀ ਪਈ ਹੈ, ਮੈਂ ਦਿਖਾਓ ਤੁਹਾਡਾ ਪੈਟਰੋਲ ਪੰਪ, ਜੇ ਤੁਸੀਂ ਧਰਤੇ ਤਾਂ ਸਾਨੂੰ।
ਇਹ ਪਿੰਡ ਜਿਉਂਦ ਦੇ ਵਿੱਚ ਥਾਣਾ ਸਦਰ ਰਾਮਪੁਰਾ ਦਾ ਏਰੀਆ ਹੈਗਾ, ਸਬ ਡਿਵੀਜ਼ਨ ਫੂਲ ਸਬ ਡਿਵੀਜ਼ਨ ਹੈ। ਇੱਥੇ ਅੱਜ ਪੁਲਿਸ ਫੋਰਸ ਦੀ ਡਿਊਟੀ ਲਗਾਈ ਗਈ ਸੀ, ਜਿਹਦੇ ਵਿੱਚ ਇੱਕ ਨਿਸ਼ਾਨਦੇਹੀ ਜਿਹੜੀ ਹੈਗੀ ਪਿੰਡ ਜਿਉਂਦ ਦੀ ਜਿਹੜੀ ਨਹੀਂ ਹੋਈ। ਉਹਦੇ ਵਿੱਚ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਦੇ ਸੰਬੰਧ ਦੇ ਵਿੱਚ ਅੱਜ ਫੋਰਸ ਦੀ ਡਿਊਟੀ ਲਗਾਈ ਗਈ ਸੀਗੀ। ਜਦੋਂ ਸਾਡੀ ਫੋਰਸ ਉੱਥੇ ਪਹੁੰਚੀ ਤਾਂ ਜਿਹੜੀ ਅਹ, ਪਿੰਡ ਵਾਲੇ ਸੀਗੇ, ਨਾਲ ਉੱਥੇ ਕਿਸਾਨ ਜਥੇਬੰਦੀਆਂ ਦੇ ਜਿਹੜੇ ਵਰਕਰ ਸੀਗੇ, ਉਹ ਕਾਫੀ ਅਗਰੈਸਿਵ ਮੋਡ ਦੇ ਵਿੱਚ ਸੀਗੇ। ਉਹਨਾਂ ਨੇ ਇੱਕ ਟਰਾਲੀ ਵੀ ਜਿਹੜੀ ਇੱਟਾਂ ਦੀ ਭਰੀ ਹੋਈ ਸੀਗੀ ਤੇ ਉਹਦੇ ਵਿੱਚ ਤੇਲ ਦੀ ਕੈਨੀਆਂ ਵੀ ਅਹ, ਜਿਹੜੀਆਂ ਸੀਗੀਆਂ। ਜਦੋਂ ਪੁਲਿਸ ਫੋਰਸ ਵੱਲੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਜਾਂ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਜਿਹੜਾ ਹੈਗਾ ਸਾਡੀ ਪ- ਪ- ਪੁਲਿਸ ਫੋਰਸ ਦੇ ਉੱਤੇ ਹਮਲਾ ਕਰ ਦਿੱਤਾ, ਜਿਹਦੇ ਵਿੱਚ ਸਾਡੇ ਜਿਹੜੇ ਮੁਲਾਜ਼ਮ ਹੈ ਉਹਨਾਂ ਦੇ ਇੰਜਰੀਜ਼ ਹੋਈਆਂ ਨੇ। ਸਾਡੇ ਡਿਪਟੀ ਸਾਹਿਬ ਹੈੱਡਕੁਆਟਰ ਰਾਹੁਲ ਭਾਰਦਵਾਜ ਜੀ, ਉਹਦੇ ਬਾਂਹ ਤੇ ਜਿੱਥੇ ਫ੍ਰੈਕਚਰ ਹੋਇਆ, ਉਹਨਾਂ ਦੇ ਗਨਮੈਨ ਨੂੰ ਵੀ ਸੱਟਾਂ ਲੱਗੀਆਂ ਨੇ। ਇਹਦੇ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਜਿਹੜੇ ਅੱਜ ਜਦੋਂ ਡਿਊਟੀ ਗਏ ਸੀਗੇ ਤੇ ਉੱਥੇ ਪ- ਪਟਵਾਰੀ ਜਿਹੜਾ ਸੀਗਾ ਤੇ ਜਿਹੜੀ ਹੋਰ ਉਹਨਾਂ ਦਾ ਸਟਾਫ ਸੀਗਾ, ਉਹਨਾਂ ਨੂੰ ਵੀ ਉਹਨਾਂ ਨੇ ਬੰਦੀ ਬਣਾ ਲਿਆ ਸੀਗਾ, ਜਿਹਦੇ ਵਿੱਚ ਫੋਰਸ ਲਾਈਨ ਜਿਹੜਾ ਹੈਗਾ ਉਹਨਾਂ ਨੂੰ ਉੱਥੇ ਛੁਡਵਾਇਆ ਗਿਆ। ਸੋ ਅਹ, ਇਹ ਸ- ਸਾਰੇ ਵਾਇਲੈਂਟ ਜਿਹੜੀ ਇਨਸੀਡੈਂਟ ਦੇ ਵਿੱਚ ਸਾਡੇ ਜਿਹੜੇ ਡੀਐਸਪੀ ਹੈੱਡਕੁਆਟਰ ਨੇ ਰਾਹੁਲ ਭਾਰਦਵਾਜ ਨੇ, ਉਹਨਾਂ ਦੀ ਇੰਜਰੀਜ਼ ਹੋਈ ਹੈ। ਸੋ ਅਸੀਂ ਇਹਨਾਂ ਸਾ- ਜਿਹੜੇ ਪਟਵਾਰੀ ਨੂੰ ਬੰਦੀ ਬਣਾਉਣ ਤੇ ਸਾਡੇ ਜਿਹੜੇ ਡਿਪਟੀ ਸਾਹਿਬ ਨੂੰ ਸੱਟ ਮਾਰਨ ਦੇ ਜਿਹੜੇ ਇਸ਼ੂ ਨੂੰ ਲੈ ਕੇ ਅਸੀਂ ਜਿਹੜੇ ਹੈਗੇ ਮੁਕੱਦਮਾ ਦਰਜ ਕਰ ਰਹੇ ਹਾਂ। ਕਿਸਾਨ ਜਥੇਬੰਦੀ ਜਿਹੜੇ ਆਗੂ ਸੀਗੇ ਤੇ ਜਿਹੜੇ ਉੱਥੇ ਵਰਕਰ ਸੀਗੇ, ਉਹ ਜਿਨ੍ਹਾਂ ਨੇ ਇਸ ਵਾਇਲੈਂਟ ਘਟਨਾ ਨੂੰ ਅੰਜਾਮ ਦਿੱਤਾ ਹੈ, ਅਸੀਂ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਕਰ ਕਰ ਰਹੇ ਹਾਂ। ਦੇਖੋ, ਤੇ ਜਿਹੜੀ ਇੱਟਾਂ ਦੀ ਅਹ, ਟਰਾਲੀ ਜਿਹੜੀ ਹੈਗੀ ਉਹ ਵੀ ਬਿਲਕੁਲ ਖਾਲੀ ਸੀਗੀ। ਉਹਦੇ ਵਿੱਚ ਜਿਹੜੇ ਗੱਟੇ ਸੀਗੇ ਉਹ ਬਿਲਕੁਲ ਭਰੇ ਹੋਏ ਸੀ ਇੱਟਾਂ ਦੀ ਟਰਾਲੀ ਜਿਹੜੀ ਸੀਗੀ। ਅਦਰਵਾਈਜ਼ ਜਿਹੜੀ ਉੱਪਰ ਢੋਲੀ ਸੀਗੀ ਉਸ ਟਾਈਮ ਉਹਦੇ ਵਿੱਚ ਤੇਲ ਸੀਗਾ। ਬਾਅਦ ਦੇ ਵਿੱਚ ਜਦੋਂ ਉਹਨਾਂ ਨੇ ਪੁਲਿਸ ਦੇ ਕੋਲੋਂ ਟਰਾਲੀ ਛਡਵਾ ਲਈ ਤਾਂ ਉਹਦੇ ਵਿੱਚੋਂ ਤੇਲ ਦੀ ਜਿਹੜੀ ਟੈਂਕ ਖਾਲੀ ਕਰਨ ਤੋਂ ਬਾਅਦ ਉਹਨਾਂ ਨੇ ਜਿਹੜਾ ਹੈਗਾ ਜਦ ਇੱਕ ਡਰਾਮਾ ਰਚਣ ਦੀ ਅਹ, ਤੌਰ ਦੇ ਉੱਤੇ ਜਿਹੜੀ ਹੈਗੀ ਢੋਲੀ ਖਾਲੀ ਦਿਖਾਈ ਹੈ। ਬਾਕੀ ਜਿਹੜੀ ਸਾਫ਼ ਵੀਡੀਓ ਦੇ ਵਿੱਚ ਦੇਖ ਰਹੇ ਵੀ ਢੋਲੀ ਭਰੀ ਹੋਈ ਹੈ ਤੇ ਨਾਲ ਜਿਹੜੀ ਇੱਟਾਂ ਦੀ ਟਰਾਲੀ ਹੈ ਉਹ ਵੀ ਭਰੀ ਹੋਈ ਹੈ ਜੀ। ਜ- ਜਦੋਂ ਜਿਹੜੀ ਇੱਟਾਂ ਵਾਲੀ ਟਰਾਲੀ ਸੀਗੀ ਉਹਦੇ ਰੋੜਾ ਰੋੜੇ ਰੱਖੇ ਹੋਏ ਸੀਗੇ ਸਪੈਸ਼ਲੀ। ਇੱਕ ਤਾਂ ਇੱਟਾਂ ਹੁੰਦੀਆਂ ਨੇ ਜਿਹਦੇ ਵਿੱਚ ਆਪਾਂ ਕਿਸੇ ਕੰਮ ਵਾਸਤੇ ਵਰਤਦੇ ਹਾਂ।
ਇੱਕ ਸਪੈਸ਼ਲ ਪਰਪਸ ਵਾਸਤੇ ਜਿਹੜੇ ਰੋੜੇ ਬਣਾ ਕੇ ਲੈ ਕੇ ਆਏ ਸੀਗੇ, ਜਿਹੜੇ ਕਿ ਚਲਾਉਣ ਵਾਸਤੇ, ਅਹ, ਵਰਤਣ ਵਾਸਤੇ ਸਪੈਸ਼ਲੀ ਉਹਨਾਂ ਨੂੰ ਗੱਟਾਂ ਦੇ ਵਿੱਚ ਭਰ ਕੇ ਲਿਆਂਦਾ ਗਿਆ ਸੀਗਾ, ਤੇ ਨਾਲ ਜਿਹੜੀ ਉਹ ਟਰਾਲੀ ਜਿਹਦੇ ਵਿੱਚ ਜਿਹਨਾਂ ਨੇ ਤੇਲ ਵਾਲੀ ਰੱਖੀ ਹੋਈ ਸੀਗੀ, ਅਹ, ਢੋਲੀ ਰੱਖੀ ਹੋਈ ਸੀਗੀ। ਸੋ ਉਹਦਾ ਉਹਨਾਂ ਮੇਨ ਪਰਪਸ ਹੀ ਉਹ ਜਿਹੜੀ ਪੂਰੀ ਤਿਆਰੀ ਦੇ ਨਾਲ ਆਏ ਸੀ ਵੀ ਅੱਜ ਜਿਹੜੀ ਫੋਰਸ ਦੇ ਉੱਤੇ ਅਟੈਕ ਕਰਨਾ ਹੀ ਕਰਨਾ। ਅਦਰਵਾਈਜ਼ ਜਿਹੜਾ ਹੋਇਆ ਮੌਕੇ ਦੀ ਨਜ਼ਾਕਤ ਦੇ ਵਿੱਚ ਕਈ ਵਾਰ ਆਪਾਂ ਦੇਖਦੇ ਹਾਂ ਵੀ ਕਈ ਵਾਰ ਫੋਰਸ ਨਾਲ ਅਹ, ਆਪਣਾ ਹੋ ਜਾਂਦਾ ਹੈ। ਉਹ ਸਿਚੁਏਸ਼ਨ ਹੋਰ ਹੁੰਦੀ ਹੈ, ਪਰ ਅੱਜ ਦੀ ਸਿਚੁਏਸ਼ਨ ਨੂੰ ਦੇਖਦੇ ਹੋਏ ਜਿੱਦਾਂ ਉਹਨਾਂ ਨੇ ਕਰਕੇ ਆਏ ਸੀ ਤੇ ਬਿਲਕੁਲ ਪੂਰੀ ਤਿਆਰੀ ਦੇ ਨਾਲ ਆਏ ਸੀਗੇ ਅਟੈਕ ਕਰਨ। ਜਦੋਂ ਉਹਨਾਂ ਦੀ ਅਸੀਂ ਅਹ, ਮੁਕੱਦਮੇ ਦਰਜ ਕਰਕੇ ਉਹਨਾਂ ਦੀ ਗ੍ਰਿਫਤਾਰੀ ਕਰਾਂਗੇ, ਪੁੱਛਗਿੱਛ ਦੇ ਵਿੱਚ ਅੱਗੇ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਵਿੱਚ ਅਹ, ਇਹਦਾ ਮੋਟਿਵ ਜਿਹੜਾ ਕਲੀਅਰ ਕੀਤਾ ਜਾਊ। ਇਹ ਜਥੇਬੰਦੀ ਉਗਰਾਹਾਂ ਦੇ ਵਰਕਰ ਸੀਗੇ, ਬਾਕੀ ਕੁਝ ਪਿੰਡ ਵਾਲੇ ਬੰਦੇ ਸੀਗੇ। ਪੁਲਿਸ ਜਿਹੜੀ ਹੈਗੀ ਹੈ ਡਿਊਟੀ ਵਾਸਤੇ ਗਈ ਸੀ, ਨਾ ਕਿ ਉੱਥੇ ਕੋਈ ਜਿਹੜਾ ਹੈਗਾ ਅਹ, ਮਤਲਬ ਡਿਊਟੀ ਲੱਗੀ ਸੀਗੀ, ਹਾਈ ਕੋਰਟ ਦੇ ਹੁਕਮਾਂ ਦੇ ਸੰਬੰਧ ਦੇ ਵਿੱਚ ਉੱਥੇ ਗਈ ਸੀਗੀ। ਸੋ ਅਹ, ਇਸ ਸੰਬੰਧ ਦੇ ਵਿੱਚ ਜਿਹੜੀ ਉਹਨਾਂ ਨੇ ਇੰਜਰੀ ਕੀਤੀ ਹੈ, ਅਸੀਂ ਮੁਕੱਦਮਾ ਦਰਜ ਕਰਕੇ ਇਹਦੀ ਸਖਤ ਕਾਰਵਾਈ ਕਰਾਂਗੇ।